ਲੁਧਿਆਣਾ ਦੇ ਵਿੱਚ gangwar ਹੋਈ ਹੈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਵਾਰਦਾਤ 26 ਤੋਂ 27 ਫਰਵਰੀ ਦੀ ਦਰਮਿਆਨੀ ਰਾਤ ਦੀ ਹੈ। ਰਾਤ ਕਰੀਬ 3 ਵਜੇ ਗੈਂਗਸਟਰਾਂ ਦੇ ਦੋ ਧੜਿਆਂ ਵਿਚਕਾਰ ਝੜਪ ਹੋਈ। ਦੋਵੇਂ ਗੁੱਟਾਂ ਨੇ ਇੱਕ ਦੂਜੇ ਤੇ ਗੋਲੀਆਂ ਚਲਾ ਦਿੱਤੀਆਂ। ਵਾਰਦਾਤ ਦੀ CCTV footage ਵੀ ਸਾਹਮਣੇ ਆਈ ਹੈ। ਗੋਲੀਬਾਰੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜਦਕਿ ਇੱਕ ਗੰਭੀਰ ਜ਼ਖਮੀ ਹੈ। ਮ੍ਰਿਤਕ ਦੀ ਪਹਿਚਾਣ ਸੂਰਜ ਸ਼ਰਮਾ ਉਰਫ ਬੱਬੂ ਦੇ ਰੂਪ ਵਿੱਚ ਹੋਈ ਹੈ, ਜਿਸ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਜ਼ਖਮੀ ਨੌਜਵਾਨ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੀਏਯੂ ਥਾਣੇ ਦੀ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਤੇ ਇਲਾਕੇ ਦੇ ਵਿੱਚ ਲੱਗੇ CCTV ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ।
26 ਔਰ 27 ਫਰਵਰੀ ਦੀ ਦਰਮਿਆਨੀ ਰਾਤ ਨੂੰ ਹੰਬੜਾ ਰੋਡ, ਲੁਧਿਆਣਾ, ਜਿਹੜਾ ਪੁਲਿਸ ਸਟੇਸ਼ਨ ਪੀਏਯੂ ਦੀ ਜੁਰਿਸਡਿਕਸ਼ਨ ਦੇ ਵਿੱਚ ਪੈਂਦਾ ਹੈ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਐਂਡ ਉਹਦੇ ਕਰਕੇ ਇੱਕ ਸੂਰਜ ਪ੍ਰਕਾਸ਼ ਉਰਫ ਬੱਬੂ, ਉਹਦੀ ਗੋਲੀ ਲੱਗਣ ਨਾਲ ਉਹ ਮੌਕੇ ਤੇ ਮੌਤ ਹੋਈ। ਇੱਕ ਹਰਪ੍ਰੀਤ ਸਿੰਘ, ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਦੀ ਕੰਡੀਸ਼ਨ ਸਟੇਬਲ ਹੈ। So after this incident happened, there was prompt action from Police Commissioner Ludhiana. ਉੱਥੇ ਮੌਕੇ ਤੇ ਸਾਰੇ ਸੀਨੀਅਰ ਅਫਸਰਸ ਚਲੇ ਗਏ and immediately taking the cognizance of the incident, ਜਿਹੜੇ ਡਿਫਰੈਂਟ ਟੀਮਸ ਹੈ ਉਹ ਉੱਥੇ ਕੰਮ ਕਰਨ ਲੱਗ ਪਏ। ਐਂਡ ਉਹਦੇ ਵਿੱਚ ਆਪਣਾ ਪਹਿਲਾ ਚੈਲੰਜ ਇਹ ਸੀਗਾ ਕਿ ਇਹ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ। ਸੋ ਵਿਦਇਨ ਨੋ ਟਾਈਮ ਉਹ ਜਿਹੜੇ ਉਹਦੇ ਵਿੱਚ ਬੰਦੇ ਸੀਗੇ ਉਹ ਆਈਡੈਂਟੀਫਾਈ ਹੋਏ। ਸੋ ਫਾਰ ਪੰਜ ਬੰਦਿਆਂ ਦੀ ਸਾਡੇ ਕੋਲ ਉਹ ਡਿਟੇਲਸ ਹੈਗੀਆਂ। ਤਾਂ ਉਸ ਤੋਂ ਬਾਅਦ ਔਨ ਬੇਸਿਸ ਆਫ ਦਿਸ ਇੱਕ by name FIR number 12 under section 302, 307, 25, 27 Arms Act ਦਰਜ ਹੋਇਆ ਪੁਲਿਸ ਸਟੇਸ਼ਨ ਪੀਏਯੂ ਦੇ ਵਿੱਚ। ਤਾਂ ਹੁਣ ਇਹਦੇ ਵਿੱਚ ਇਹ ਜਿਹੜੇ ਬੰਦੇ ਹੈ ਇਹ ਆਈਡੈਂਟੀਫਾਈ ਹੋ ਰੱਖੇ ਹੋਏ ਨੇ ਐਂਡ ਇਹਦੇ ਵਿੱਚ ਅਸੀਂ ਟੀਮਸ ਕੰਸਟੀਟਿਊਟ ਕੀਤੀਆਂ ਹੈਗੀਆਂ ਜਿਹੜਾ ਇਹਨਾਂ ਦਾ ਫੋਲੋ ਕਰ ਰਹੀਆਂ and very soon we'll apprehend the accused in the case. And in the meantime ਇਹਦੇ ਵਿੱਚ ਜਿਹੜੀ ਗੱਡੀ ਵੀ ਇਸਤੇਮਾਲ ਹੋਈ ਸੀਗੀ ਤਾਂ ਉਹਨੂੰ ਵੀ ਅਸੀਂ ਟਰੇਸ ਕਰ ਲਿਆ ਹੈ। ਤਾਂ further investigation is going on. And ਇਹਦੇ ਵਿੱਚ ਗੌਰ ਤਲਬ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੇ ਬੰਦੇ ਹੈ on both victim side and ਜਿਹੜੇ ਉਹ ਪਰਪੀਟ੍ਰੇਟਰ ਸਾਈਡ ਹੈ, ਇਹ ਬੇਸਿਕਲੀ ਇੱਕੋ ਹੀ ਗਰੋਹ ਦੇ ਉਹ ਸੀਗੇ ਐਂਡ ਇਹਨਾਂ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਸੀਗਾ। ਕਿਸੇ ਗੱਲ ਤੇ ਉੱਤੇ ਉਹਨਾਂ ਦੇ ਆਪਸ ਦੇ ਵਿੱਚ ਰੰਜਿਸ਼ਬਾਜ਼ੀ ਆ ਗਈ, ਜਿਹਦੇ ਕਰਕੇ ਫਿਰ ਇਹ ਇਨਸੀਡੈਂਟ ਹੋ ਗਿਆ। ਤਾਂ ਬਾਕੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਕਨਵੇ ਕਰਦੇ ਹਾਂ।